ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਉਲਟਫੇਰ। ਕੀ ਆਮ ਆਦਮੀ ਪਾਰਟੀ ਦੇ ਵਿਧਾਇਕ MLA ਕਾਂਗਰਸ ਦੇ ਸੰਪਰਕ ਦੇ ਵਿੱਚ ਨੇ? ਕੀ ਆਮ ਆਦਮੀ ਪਾਰਟੀ ਨੂੰ ਛੱਡਣ ਦੇ ਲਈ ਕਈ MLA ਤਿਆਰੀ ਖਿੱਚੀ ਬੈਠੇ ਨੇ, ਕਈ ਵਿਧਾਇਕ ਤਿਆਰੀ ਖਿੱਚੀ ਬੈਠੇ ਨੇ? ਉਡੀਕ ਕੀਤੀ ਜਾ ਰਹੀ ਹੈ 8 ਫਰਵਰੀ ਦੀ। ਆਖਰਕਾਰ ਮਾਜ਼ਰਾ ਕੀ ਹੈ, ਇਹ ਗੱਲਾਂ ਕਿੱਥੋਂ ਨਿਕਲ ਰਹੀਆਂ ਨੇ ਤੇ ਕੌਣ ਕੱਢ ਰਿਹਾ ਹੈ, ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦਿੱਲੀ ਵਿਧਾਨ ਸਭਾ ਚੋਣਾਂ ਵਾਲੀ ਅਗਨੀ ਪ੍ਰੀਖਿਆ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ। ਵੱਖ-ਵੱਖ ਐਗਜ਼ਿਟ ਪੋਲ ਉਹਨੂੰ ਹਰਾ ਰਹੇ ਨੇ ਤੇ ਸਿਰਫ 2 ਐਗਜ਼ਿਟ ਪੋਲ ਉਹਨੂੰ ਜਿਤਾ ਰਹੇ ਨੇ। ਕੀ ਬਣਨਾ ਕੀ ਨਹੀਂ, ਇਹ 8 ਫਰਵਰੀ ਨੂੰ ਤੈਅ ਹੋਣਾ। ਪਰ ਉਸ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਅੰਦਰ ਕਈ ਕਣਸੋਆਂ ਜਨਮ ਲੈਣ ਲੱਗੀਆਂ ਨੇ। ਕੁਝ ਖਬਰਾਂ ਉਡਾਈਆਂ ਜਾ ਰਹੀਆਂ ਨੇ ਜਾਂ ਬਣਾਈਆਂ ਜਾ ਰਹੀਆਂ ਨੇ, ਇਹ ਇੱਕ ਅਲੱਗਾ ਗੱਲ ਹੈ, ਪਰ ਇੱਕ ਚੀਜ਼ ਨਿਕਲ ਕੇ ਆ ਰਹੀ ਹੈ ਜਿਹਦੇ ਬਾਰੇ ਤੁਹਾਨੂੰ ਦੱਸਣਾ ਹੈ। ਜਾਣਕਾਰ ਕਹਿੰਦੇ ਹੈ ਤੇ ਇੱਕ ਖਬਰ ਕਹਿੰਦੀ ਹੈ ਕਿ ਕਾਂਗਰਸ ਦੇ ਨਾਲ ਕਈ ਵਿਧਾਇਕ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਨੇ ਤੇ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਦੀ ਉਡੀਕ ਕੀਤੀ ਜਾ ਰਹੀ ਹੈ। ਖਬਰ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਵਿਧਾਇਕ ਕਾਂਗਰਸ ਦੇ ਸੰਪਰਕ ਦੇ ਵਿੱਚ ਨੇ। ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਪੰਜਾਬ ਦੇ ਵਿੱਚ ਵੱਡਾ ਉਲਟਫੇਰ ਹੋ ਸਕਦਾ ਹੈ। ਕੀ ਇਹ ਵਾਕਈ ਸੱਚ ਹੈ ਜਾਂ ਫਿਰ ਇਹ ਕੋਈ ਮਨਘੜਤ ਕਹਾਣੀ ਹੈ? ਜਿੰਨਾ ਕਿ ਅਸੀਂ ਟੋਹਣ ਦੀ ਕੋਸ਼ਿਸ਼ ਕੀਤੀ, ਜਿੰਨੀ ਕੁ ਮੈਂ ਟੋਹਣ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਸਿਖਰਲੇ ਕਾਂਗਰਸੀ ਆਗੂਆਂ ਨੂੰ, ਤਾਂ ਉਹਦੇ ਵਿੱਚੋਂ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਹਾਲੇ ਅਜਿਹਾ ਕੁਛ ਨਹੀਂ, ਪਰ ਹਾਂ ਇਨਕਾਰ ਨਹੀਂ ਕਰ ਰਹੇ ਉਹ। ਉਹ ਕਹਿ ਰਹੇ ਨੇ ਕਿ ਸੰਪਰਕ ਦੇ ਵਿੱਚ ਨੇ ਵੱਖ-ਵੱਖ ਆਗੂਆਂ ਦੇ, ਵੱਖ-ਵੱਖ MLA ਸੰਪਰਕ 'ਚ ਨੇ। ਵੀ ਮੰਨ ਲਓ ਰਾਜਾ ਵੜਿੰਗ ਦੇ ਬਠਿੰਡੇ ਦੇ ਨਾਲ ਸੰਬੰਧਿਤ MLA, Bathinda ਜ਼ਿਲ੍ਹੇ ਦੇ ਨਾਲ ਸੰਬੰਧਿਤ MLA Raja Warring ਦੇ ਸੰਪਰਕ 'ਚ ਨੇ, ਇੱਦਾਂ ਹੀ ਫਲਾਨੇ ਦੇ ਫਲਾਨੇ, ਯਾਨੀ ਕਿ ਇਹ ਗੱਲ ਕਹੀ ਜਾ ਰਹੀ ਹੈ। ਪਰ ਯਕਮੁਸ਼ਤ ਇੱਕੋ ਦਮ ਜਿਹੜੀ ਗੱਲ ਕਹਿੰਦੇ ਕਿ ਇੱਕੋ ਲਖਤ ਜਿਹੜਾ ਕੁਝ ਵਰਤਣਾ ਉਹਦੇ ਵਾਲੀ ਇਕੱਠਿਆਂ ਵਾਲੀ ਗੱਲ ਨਹੀਂ ਕਿ ਇਕੱਠੇ 24, 20, 50, 7, 8, 9 ਵਾਲੀ ਗੱਲ ਸਾਹਮਣੇ ਨਹੀਂ ਆ ਰਹੀ। ਇਹ ਖਬਰ ਕਿੱਥੋਂ ਆ ਰਹੀ ਆ? ਦਰਅਸਲ ਟਵਿੱਟਰ, ਸਾਬਕਾ ਮੌਜੂਦਾ ਐਕਸ ਦੇ ਉੱਤੇ ਇੱਕ ਅਕਾਊਂਟ ਹੈ ਇੰਡੀਆ ਗਠਬੰਧਨ ਨਾਂ ਦਾ। ਇਹ ਅਕਾਊਂਟ ਵੈਰੀਫਾਈਡ ਵੀ ਹੈ, ਇਹ ਅਕਾਊਂਟ ਵੈਰੀਫਾਈਡ ਵੀ ਹੈ। ਜੇ ਇਸ ਅਕਾਊਂਟ ਦੀ ਬਾਇਓ ਚੈੱਕ ਕਰਨੀ ਹੋਵੇ ਤਾਂ ਉਹਦੇ 'ਚ ਇੱਕ ਚੀਜ਼ ਲਿਖੀ ਹੈ ਕਿ ਕਿਸੇ ਵੀ ਪਾਰਟੀ, ਕਿਸੇ ਵੀ ਆਗੂ ਦੇ ਨਾਲ ਕੋਈ ਸਬੰਧ ਨਹੀਂ, ਪੈਰੋਡੀ ਅਕਾਊਂਟ ਹੈ, ਸੁਤੰਤਰ ਵਿਚਾਰ ਨੇ, ਯਾਨੀ ਕਿ ਆਜ਼ਾਦ ਵਿਚਾਰ ਨੇ, ਇਹ ਗੱਲ ਕਹੀ ਗਈ ਹੈ। ਇਹਨਾਂ ਨੇ ਇਹ ਗੱਲ ਕੱਲ੍ਹ, ਯਾਨੀ ਕਿ ਕੱਲ੍ਹ 5 ਫਰਵਰੀ ਨੂੰ ਜਿਹੜੀ ਹੈ ਇਹ ਖਬਰ ਪਾਈ, ਇਹ ਪੋਸਟ ਪਾਈ। ਵੈਰੀਫਾਈਡ ਅਕਾਊਂਟ ਹੈ। ਜਿੰਨਾ ਕਿ ਮੈਂ ਇਸ ਅਕਾਊਂਟ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਹਿਸਾਬ ਦੇ ਨਾਲ ਇਹ ਅਕਾਊਂਟ ਕਾਂਗਰਸੀਆਂ ਦੇ ਨਜ਼ਦੀਕ ਦਾ, ਕਾਂਗਰਸੀਆਂ ਦੇ ਨੇੜੇ ਦਾ ਅਕਾਊਂਟ ਹੈ। ਚਰਚਾ ਇਹ ਹੈ ਕਿ ਇਹ ਗੱਲ ਜਾਂ ਤਾਂ ਕਾਂਗਰਸ ਦੇ ਖੇਮੇ ਦੇ ਵਿੱਚੋਂ ਜਾਣਬੁੱਝ ਕੇ ਉਡਾਈ ਗਈ ਹੈ, ਜਾਂ ਕਾਂਗਰਸ ਨੇ ਜਿਹੜਾ ਇਹ ਇੱਕ ਮਨਘੜਤ ਕਹਾਣੀ ਛੱਡੀ ਹੈ, ਜਾਂ ਕਾਂਗਰਸ ਦੇ ਕੋਲੇ ਵਾਕਈ ਕੋਈ ਸੋਰਸ ਹੈ। ਦਿੱਲੀ ਤੋਂ ਇੱਕ ਹੋਰ ਸੋਰਸ ਹੈ ਮੇਰਾ, ਜਿਹਨੇ ਇਹ ਗੱਲ ਵੱਲ ਇਸ਼ਾਰਾ ਕੀਤਾ ਕਿ ਇੱਦਾਂ ਹੋ ਸਕਦਾ ਹੈ ਕਿ ਜੋ ਇਹ ਚੀਜ਼ ਕਹੀ ਜਾ ਰਹੀ ਹੈ, ਹਾਲਾਂਕਿ ਇਸ ਟਵੀਟ ਤੋਂ ਪਹਿਲਾਂ ਹੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਇੱਦਾਂ ਵਾਪਰ ਰਿਹਾ ਹੈ, ਸ਼ਾਇਦ ਇੱਦਾਂ ਹੋ ਸਕਦਾ ਹੈ। ਤਾਂ ਜਦੋਂ ਮੈਂ ਪੰਜਾਬ ਦੇ ਵਿੱਚੋਂ ਇਸ ਦੀ ਕਨਸੋ ਲੈਣ ਦੀ ਕੋਸ਼ਿਸ਼ ਕੀਤੀ, ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਤਾਂ ਪੰਜਾਬ ਦੇ ਵਿੱਚੋਂ ਪੰਜਾਬ ਕਾਂਗਰਸ ਦੇ ਪਾਸਿਓਂ ਕੋਈ ਜਿਹੜਾ ਉਹ ਇਸ ਤਰ੍ਹਾਂ ਦਾ ਨਹੀਂ ਆ ਰਿਹਾ। ਆਮ ਆਦਮੀ ਪਾਰਟੀ ਵਾਲੇ ਤਾਂ ਸ਼ਰੇਆਮ ਹੀ ਹੱਥ ਚੱਕ ਰਹੇ ਨੇ ਕਿ ਇਹ ਬਕਵਾਸ ਕਹਿ ਰਹੇ ਨੇ, ਉਹ ਤਾਂ ਇਸ ਚੀਜ਼ ਨੂੰ ਕਹਿਣਾ ਵੀ ਚਾਹੀਦਾ, ਉਹਨਾਂ ਦੀ ਪਾਰਟੀ ਤੋੜਨ ਦੀ ਗੱਲ ਹੋਵੇ ਜਦੋਂ। ਕਿ ਜੇ ਇਹ ਗੱਲ ਸੱਚੀ ਹੈ ਜੋ ਇੰਡੀਆ ਗਠਬੰਧਨ ਜਿਹੜਾ ਅਕਾਊਂਟ ਹੈ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ, ਉਹਦੇ ਵਾਲੀ, ਤੇ ਜੋ ਮੇਰਾ ਸੋਰਸ ਮੈਨੂੰ ਕਹਿ ਰਿਹਾ ਬਾਰ-ਬਾਰ ਉਹ, ਤਾਂ ਆਮ ਆਦਮੀ ਪਾਰਟੀ ਕਾਫੀ ਸੰਕਟ 'ਚ। ਹੁਣ ਇਹਦੇ ਬਾਰੇ ਕਈ ਤਰ੍ਹਾਂ ਦੀਆਂ ਥਿਊਰੀਆਂ ਜਿਹੜੀਆਂ ਨੇ ਉਹ ਡਿਵੈਲਪ ਕੀਤੀਆਂ ਜਾ ਰਹੀਆਂ ਨੇ। ਇੱਕ ਤਾਂ ਇਹ ਕਿ ਆਮ ਆਦਮੀ ਪਾਰਟੀ ਹਾਰ ਰਹੀ ਹੈ, ਹਾਰ ਤੋਂ ਬਾਅਦ ਨਿਰਾਸ਼ਾ ਜਿਹੜੀ ਆ ਉਹ ਸੁਭਾਵਿਕ ਜਿਹੀ ਗੱਲ ਹੈ ਕਿ ਆਉਂਦੀ ਆਉਂਦੀ ਹਰ ਕਿਸੇ 'ਚ ਆਉਂਦੀ ਹੈ, ਤੇ ਉੱਥੇ ਫਿਰ ਭਗਵੰਤ ਮਾਨ ਆਪਣੀ ਕਾਰਸਤਾਨੀ ਦਿਖਾ ਸਕਦੇ ਆ, ਆਪਣਾ ਸ਼ਾਤਰ, ਉਹ ਕਹਿੰਦੇ ਨਹੀਂ ਕਿ ਵੀ ਐ ਤਿੱਖਾ ਦਿਮਾਗ ਹੈ ਜਿਹੜਾ, ਉਹ ਜਿਹੜਾ 6 ਵਜੇ ਤੋਂ ਬਾਅਦ ਕੰਮ ਕਰਦਾ ਉਹ ਦਿਖਾ ਸਕਦੇ ਆ। ਜੇਕਰ ਅਜਿਹਾ ਹੁੰਦਾ ਤਾਂ ਫਿਰ ਪੰਜਾਬ ਦੇ ਅੰਦਰ, ਕਿਉਂਕਿ ਮੁੱਖ ਮੰਤਰੀ ਤਾਂ ਸੂਤਰਧਾਰ ਹੋ ਸਕਦੇ ਆ ਇਸ ਸਾਰੇ ਕਾਸੇ ਦੇ, ਕਿ ਮੁੱਖ ਮੰਤਰੀ ਹੀ ਅੱਖ ਦੱਬ ਦੇਣ ਕਿ ਨੱਪ ਜੋ ਕੰਧ ਟੱਪ ਜੋ ਪਰਲੇ ਪਾਸੇ ਨੂੰ, ਜਾਂ ਇਹ ਵੀ ਹੋ ਸਕਦਾ ਕਿ ਇੰਨੀ ਨਿਰਾਸ਼ਤਾ ਹੋਵੇ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਦੇ ਬਹੁਤੇ ਵਿਧਾਇਕ ਇਸ ਗੱਲਾਂ ਤੋਂ ਖੁਸ਼ ਨਹੀਂ ਕਿ ਉਹਨਾਂ ਦੇ ਜਿਹੜੇ ਨਿੱਜੀ ਕੰਮ ਨੇ ਉਹ ਵੀ ਨਹੀਂ ਹੋ ਰਹੇ, ਜਿਹੜੇ ਉਹ ਲੋਕਾਂ ਦੇ ਕੰਮ ਕਰਾਉਣਾ ਚਾਹੁੰਦੇ ਨੇ ਉਹ ਵੀ ਨਹੀਂ ਹੋ ਰਹੇ, ਅਫਸਰਸ਼ਾਹੀ ਸੁਣ ਨਹੀਂ ਰਹੀ। ਅਫਸਰਸ਼ਾਹੀ ਤਾਂ ਇਸ ਭੰਬਲ ਭੂਸੇ 'ਚ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਮੰਨੀਏ ਕਿ ਜਿਹੜਾ ਕੇਜਰੀਵਾਲ ਦਾ ਬੰਦਾ ਦਫ਼ਤਰ 'ਚ ਬਿਠਾਇਆ ਕੈਬਨਿਟ ਰੈਂਕ ਦੇ ਕੇ ਉਹਦੀ ਮੰਨੀਏ। ਇਹ ਸਾਰੇ ਭੰਬਲ ਭੂਸੇ ਦੇ ਵਿਚਕਾਰ ਵੱਡੀ ਤਬਦੀਲੀ ਤਾਂ ਹੋਣੀ ਹੈ, ਕਿਸ ਪ੍ਰਕਾਰ ਦੀ ਹੋਵੇ ਇਹ ਤਾਂ ਨਹੀਂ ਹਜੇ ਕਿਹਾ ਜਾ ਸਕਦਾ, ਪਰ ਜੋ ਸਮੈਲ ਆ ਰਹੀ ਹੈ, ਜੋ ਵਾਈਬਸ ਆ ਰਹੀਆਂ ਨੇ, ਜੋ ਇੱਕ ਭਾਵਨਾ ਜਿਹੜੀ ਹੈ ਉਹ ਦਿਖ ਰਹੀ ਹੈ ਵੱਖ-ਵੱਖ ਚਿਹਰਿਆਂ ਦੇ ਉੱਤੇ, ਈਵਨ ਕਿ ਫੋਨ 'ਤੇ ਗੱਲਬਾਤ ਵੀ ਕਰੀਦੀ ਹੈ ਤਾਂ ਇੱਦਾਂ ਦਾ ਹੀ ਭਾਵ ਆਉਂਦਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਕਾਂਗਰਸ ਦੇ ਲੋਕ ਹੋਣ, ਚਾਹੇ ਅਕਾਲੀ ਦਲ ਦੇ ਲੋਕ ਹੋਣ, ਕਿ ਕੁਛ ਨਾ ਕੁਛ ਤਾਂ ਵੱਡਾ ਘਟਣ ਵਾਲਾ ਹੈ। ਕਿੰਨਾ ਕੁ ਵੱਡਾ ਘਟਦਾ ਇਹ ਇੱਕ ਹੁਣ ਵੇਖਣ ਵਾਲੀ ਗੱਲ ਹੋਵੇਗੀ। ਜੇ ਇਹ ਖਬਰ ਸੱਚ ਹੁੰਦੀ ਹੈ ਤਾਂ ਫਿਰ ਪੰਜਾਬ ਦੀ ਸਿਆਸਤ ਅਗਲੇ 3-4 ਹਫ਼ਤੇ ਯਾਨੀ ਕਿ ਮਾਰਚ ਤੱਕ ਬਹੁਤ ਰੋਚਕ ਹੋ ਜਾਵੇਗੀ। ਸ਼ਾਇਦ ਮੈਂ ਉਸ ਸਮੇਂ ਤੁਹਾਡੇ ਨਾਲ ਇੱਥੇ ਸਾਂਝ ਨਾ ਪਾ ਸਕਾਂ ਕਿਸੇ ਨਿੱਜੀ ਰੁਝੇਵੇਂ ਦੇ ਕਾਰਨ, ਪਰ ਉਸ ਸਮੇਂ ਕਾਫੀ ਜਿਹੜੀ ਹੈ ਉਹ ਰੋਚਕਤਾ ਜਿਹੜੀ ਆ ਉਹ ਇਸ ਮਾਮਲੇ ਦੇ ਵਿੱਚ ਵੱਧਦੀ ਹੋਈ ਵਿਖਾਈ ਦੇ ਸਕਦੀ ਹੈ। ਅਗਲਾ ਇੱਕ ਮਹੀਨਾ ਕਹਿ ਸਕਦੇ ਹਾਂ, ਡੇਢ ਮਹੀਨਾ ਜਿਹੜਾ ਚੱਲ ਰਿਹਾ ਹੈ, ਫਰਵਰੀ ਵਾਲਾ ਤੇ ਮਾਰਚ ਵਾਲਾ, ਜੇਕਰ ਇੱਦਾਂ ਹੁੰਦਾ 8 ਤਰੀਕ ਤੋਂ ਬਾਅਦ, ਤਾਂ ਐਂ ਤਾਂ ਹੈ ਨਹੀਂ ਗਾ ਕਿ 8 ਤਰੀਕ ਦੇ 5 ਵਜੇ ਤੋਂ ਬਾਅਦ ਹੀ ਲੋਕ ਪਾਰਟੀ ਛੱਡਣੀ ਸ਼ੁਰੂ ਕਰ ਦੇਣਗੇ। ਕੋਈ ਹਫ਼ਤਾ ਡੇਢ ਹਫ਼ਤਾ ਅੱਗੇ ਜਾਊਗਾ, ਕੀ ਹੁੰਦਾ, ਉਹ ਸਾਰੀਆਂ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਤੈਅ ਕਰਨਗੀਆਂ। ਇਹ ਵੀ ਗੱਲ ਕਹੀ ਜਾਂਦੀ ਹੈ ਕਿ ਚਾਹੇ ਆਮ ਆਦਮੀ ਪਾਰਟੀ ਜਿੱਤੇ ਚਾਹੇ ਹਾਰੇ, ਇਹ ਚੀਜ਼ ਘਟਨਾ ਹੋਣੀ ਹੋਣੀ ਹੈ, ਪਰ ਇਹ ਕਿੰਨੀ ਕੁ ਸੱਚੀ ਹੈ ਇਹ ਤਾਂ ਹੁਣ ਸਮਾਂ ਦੱਸ ਸਕਦਾ ਹੈ। ਤੁਹਾਡੀ ਕੀ ਰਾਏ ਹੈ ਕਮੈਂਟ ਬਾਕਸ 'ਚ ਜ਼ਰੂਰ ਦਿਓ। ਮੈਨੂੰ ਨਿੱਜੀ ਤੌਰ ਤੇ ਇਹ ਜੇ ਮੇਰੀ ਤੁਸੀਂ ਗੱਲ ਮੰਨੋ, ਮੈਨੂੰ ਇਹ ਘਟਦਾ ਹੋਇਆ ਫਿਲਹਾਲ ਨਜ਼ਰ ਨਹੀਂ ਆਉਂਦਾ।